ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਤੁਹਾਡਾ ਸਭ ਦਾ ਸਵਾਗਤ ਆ। ਤੇ ਅੱਜ ਸਾਡੀ ਹੈਗੀ ਗੁਰਮਤਿ ਦੀ ਅਗਲੀ ਕਲਾਸ। ਓਕੇ, ਤਾਂ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ, ਜਿਹੜੇ ਬੱਚੇ ਨਿਊ ਨੇ ਉਹ ਪਹਿਲਾਂ ਥਿਊਰੀ ਕਰਨ। 11 ਸਵਾਲ ਸਟਾਰਟਿੰਗ ਦੇ ਵਿੱਚ ਆ, ਇਹਨਾਂ ਤੋਂ ਬਾਅਦ ਥਿਊਰੀ ਆ ਪੁੱਤ। ਪਹਿਲਾਂ ਥਿਊਰੀ ਕਰਕੇ ਆਓ, ਬਾਅਦ ਦੇ ਵਿੱਚ MCQ ਲਾਓ। ਓਕੇ, ਤਾਂ ਇਹਦੇ ਵਿੱਚ ਕੋਈ ਮਤਲਬ ਸਾਰੇ PYQ ਨੇ, PYQ ਚੱਕੇ ਨੇ ਅਸੀਂ 2023। ਓਕੇ, ਤਾਂ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈ, ਵੀਡੀਓ ਰੋਕੋ ਤੇ ਆਨਸਰ ਕਰੋ। ਤਾਂ ਅੱਜ ਸਾਡਾ ਹੈਗਾ ਗੁਰੂ ਅਰਜਨ ਦੇਵ ਜੀ ਵਿਸ਼ਾ। ਗੁਰੂ ਅਰਜਨ ਦੇਵ ਜੀ ਨੇ ਕਿਹੜੇ ਕਿਹੜੇ ਸ਼ਹਿਰ ਲੈ ਕੇ ਆਂਦੇ ਤੇ ਇਹਨਾਂ ਨੂੰ ਸਹੀ ਕ੍ਰਮ ਦੇ ਵਿੱਚ ਲਾਓ। ਪਹਿਲਾਂ ਕਿਹੜਾ ਸ਼ਹਿਰ ਆਉਂਦਾ, ਬਾਅਦ ਚ ਕਿਹੜਾ ਆਉਂਦਾ, ਉਹ ਤੋਂ ਬਾਅਦ ਕਿਹੜਾ ਆਉਂਦਾ। ਓਕੇ, ਤੁਸੀਂ ਆਨਸਰ ਕਰ ਲਿਆ ਹੋਊਗਾ। ਤਾਂ ਪਹਿਲਾਂ ਆਉਂਦਾ ਸਾਡਾ ਤਰਨਤਾਰਨ ਸ਼ਹਿਰ, ਫਿਰ ਆਉਂਦਾ ਕਰਤਾਰਪੁਰ, ਹਰਗੋਬਿੰਦਪੁਰਾ ਤੇ ਹਰਮੰਦਰ ਸਾਹਿਬ। ਕਰਤਾਰਪੁਰ ਨਾਂ ਦੇ ਸਾਨੂੰ ਦੋ ਸ਼ਹਿਰ ਮਿਲਦੇ ਨੇ। ਇੱਕ ਤਾਂ ਕਰਤਾਰਪੁਰ ਪਤਾ ਉਹ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਪਾਕਿਸਤਾਨ ਦੇ ਵਿੱਚ 1521 ਦੇ ਵਿੱਚ ਰਾਵੀ ਨਦੀ ਦੇ ਕਿਨਾਰੇ। ਓਕੇ, ਇੱਕ ਕਰਤਾਰਪੁਰ ਹੈਗਾ ਸਾਡੇ ਪੰਜਾਬ ਵਾਲਾ, ਇੰਡੀਆ ਦੇ ਵਿੱਚ ਪੰਜਾਬ ਵਾਲਾ, ਤਾਂ ਉਹ ਵੀ ਕੌਣ ਲੈ ਕੇ ਆਉਣਗੇ? ਸਾਡੇ ਗੁਰੂ ਅਰਜਨ ਦੇਵ ਜੀ ਲੈ ਕੇ ਆਉਣਗੇ। ਤੇ ਇਹਦਾ ਆਨਸਰ ਆਉਣਾ ਸੀ ਊੜਾ ਪੁੱਤ। ਸਭ ਤੋਂ ਪਹਿਲਾਂ ਆਉਂਦਾ ਤਰਨਤਾਰਨ, ਫਿਰ ਕਰਤਾਰਪੁਰ, ਫਿਰ ਹਰਗੋਬਿੰਦਪੁਰਾ, ਫਿਰ ਆਉਂਦਾ ਹਰਮੰਦਰ ਸਾਹਿਬ। ਅਗਲਾ ਸਵਾਲ ਆਨਸਰ ਕਰ ਲਿਆ ਹੋ ਤੁਸੀਂ। ਗੁਰੂ ਅਰਜਨ ਦੇਵ ਜੀ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਕਿੰਨੇ ਰਾਗਾਂ ਵਿੱਚ ਹੈ? ਕਿੰਨੇ ਰਾਗਾਂ ਦੇ ਵਿੱਚ ਗੁਰੂ ਜੀ ਦੀ ਬਾਣੀ ਮਿਲਦੀ ਆ? ਓਕੇ, ਤਾਂ ਕਿੰਨੇ ਰਾਗਾਂ 'ਚ ਮਿਲਦੀ ਆ? ਆਨਸਰ ਕਰੋ। ਟੋਟਲ ਰਾਗ ਕਿੰਨੇ ਨੇ? ਇਹ ਮੈਨੂੰ ਯਕੀਨ ਆ ਤੁਹਾਨੂੰ ਹੁਣ ਯਾਦ ਹੋ ਗਏ ਹੋਣਗੇ। ਟੋਟਲ ਰਾਗ ਹੈਗੇ ਨੇ ਸਾਡੇ 31। ਪਹਿਲੇ ਗੁਰੂ ਜੀ ਦੇ ਸਾਡੇ ਹੈਗੇ ਨੇ 19 ਰਾਗ, ਤੀਜੇ ਗੁਰੂ ਜੀ ਦੇ ਸਾਡੇ ਹੈਗੇ ਨੇ 17 ਰਾਗ, ਚੌਥੇ ਗੁਰੂ ਜੀ ਦੇ ਰਾਗ ਹੈਗੇ ਨੇ ਸਾਡੇ 30 ਰਾਗ ਤੇ ਪੰਜਵੇਂ ਗੁਰੂ ਸਾਹਿਬਾਨ ਦੇ ਵੀ ਹੈ ਸਾਡੇ ਕੋਲੇ 30 ਰਾਗ ਤੇ ਨੌਵੇਂ ਗੁਰੂ ਜੀ ਦੇ ਸਾਡੇ ਕੋਲੇ ਹੈਗੇ ਨੇ 15 ਰਾਗ। ਓਕੇ ਪੁੱਤ, ਰਾਗ ਜਿਹੜੇ ਬੱਚੇ ਹੁਣ ਲਗਾਤਾਰ ਕਲਾਸਾਂ ਦੇਖ ਰਹੇ ਨੇ, ਆਪਾਂ ਬਾਰ-ਬਾਰ ਰਿਵੀਜ਼ਨ ਕਰੀ ਆ। ਇਹ ਤੋਂ ਬਾਅਦ ਤੁਸੀਂ ਨਾਲ ਹੀ ਦੱਸਣੀ ਹੈ ਕਿਹੜੇ ਗੁਰੂ ਸਾਹਿਬਾਨ ਦੀਆਂ ਟੋਟਲ ਕਿੰਨੀਆਂ ਵਾਰਾਂ ਸਾਨੂੰ ਮਿਲਦੀਆਂ ਨੇ। ਤਾਂ ਪਹਿਲੇ ਗੁਰੂ ਜੀ ਦੀਆਂ ਮਿਲਦੀਆਂ ਸਾਨੂੰ 3 ਵਾਰਾਂ, ਤੀਜੇ ਗੁਰੂ ਸਾਹਿਬਾਨ ਦੀਆਂ ਮਿਲਦੀਆਂ ਸਾਨੂੰ 4 ਵਾਰਾਂ, ਚੌਥੇ ਗੁਰੂ ਸਾਹਿਬਾਨ ਦੀਆਂ ਮਿਲਦੀਆਂ ਸਾਨੂੰ 8 ਵਾਰਾਂ। ਓਕੇ ਪੁੱਤ, ਤਾਂ ਇਹ ਸਾਨੂੰ ਵਾਰਾਂ ਮਿਲਦੀਆਂ ਨੇ ਗੁਰੂਆਂ ਜੀਆਂ ਦੀਆਂ, ਇਹ ਵਾਰਾਂ ਮਿਲਦੀਆਂ ਨੇ। ਓਕੇ, ਤੇ ਪੰਜਵੇਂ ਗੁਰੂ ਜੀ ਦੀਆਂ ਮਿਲਦੀਆਂ ਸਾਨੂੰ 6 ਵਾਰਾਂ। ਲਾਸਟ ਦੇ ਵਿੱਚ ਆਪਾਂ ਇਹ ਸਾਰੀਆਂ ਵਾਰਾਂ ਦੇ ਨਾਮ ਲਿਖੇ ਹੋਏ ਨੇ, ਕਿਹੜੀ ਵਾਰ ਕਿਹੜੇ ਰਾਗ ਦੇ ਵਿੱਚ ਆ, ਥਿਊਰੀ ਵਾਲੀ ਕਲਾਸ ਦੇ ਵਿੱਚ। ਠੀਕ ਆ, ਇੱਥੋਂ ਤੱਕ ਤੁਹਾਨੂੰ ਯਾਦ ਹੋ ਗਿਆ ਹੋਊਗਾ। ਹੁਣ ਤੋਂ ਬਾਅਦ ਅਸੀਂ ਦੇਖਣਾ ਕਿ ਕਿਹੜਾ ਗੁਰੂ ਕਿੰਨਾ ਟਾਈਮ ਗੱਦੀ ਤੇ ਰਿਹਾ, ਕਿਹੜੇ ਗੁਰੂ ਸਾਹਿਬਾਨ ਕਿੰਨਾ ਗੁਰੂ ਕਾਲ ਆ। ਠੀਕ ਆ, ਜਿਵੇਂ ਹੁਣ ਸ਼ਹਿਰ ਪਾਤੇ ਦਾ ਕਿ ਕਾਲ ਕਰਮ ਦੇ ਅਨੁਸਾਰ ਲਾਓ, ਤੇ ਅਗਲੀਆਂ ਹੋ ਸਕਦਾ ਪੇਪਰਾਂ ਦੇ ਵਿੱਚ ਤੁਹਾਨੂੰ ਪਾ ਦੇਣ ਕਿਹੜਾ ਗੁਰੂ ਕਿੰਨਾ ਟਾਈਮ ਗੱਦੀ ਤੇ ਰਹੇ, ਇਹਨਾਂ ਨੂੰ ਵਾਧੇ ਕਰਮ ਚ ਲਾਓ ਜਾਂ ਘਟਦੇ ਕਰਮ ਚ ਲਾਓ। ਤਾਂ ਅਗਲੇ ਵਾਲੀ ਜਿਹੜੀ ਆਪਣੀ ਰਿਵੀਜ਼ਨ ਚੱਲੂਗੀ ਉਹ ਗੁਰੂ ਕਾਲ ਤੇ ਕਾਵ ਰੂਪ। ਜਿਵੇਂ ਆਪਾਂ ਦੇਖਿਆ ਸੀ 12 ਮਾਹ, 12 ਮਾਹ ਸਾਨੂੰ ਦੋ ਮਿਲਦੇ ਨੇ, ਤਾਂ ਕਿਹੜੇ ਗੁਰੂ ਦੇ? ਪਹਿਲੇ ਗੁਰੂ ਦੇ ਤੇ ਪੰਜਵੇਂ ਗੁਰੂ ਦੇ। ਹੁਣ ਜਿਵੇਂ ਅੱਜ ਆਪਾਂ ਦੇਖਾਂਗੇ 52 ਅੱਖਰੀ, 52 ਅੱਖਰੀਆਂ ਵੀ ਸਾਨੂੰ ਦੋ ਮਿਲਦੀਆਂ ਨੇ, ਕਿੰਨਾਂ ਦੀਆਂ? ਗੁਰੂ ਅਰਜਨ ਦੇਵ ਜੀ ਦੀਆਂ ਤੇ ਕਬੀਰ ਜੀ ਦੀਆਂ।
ਇੱਦਾਂ ਹੀ ਸਾਨੂੰ ਰੁੱਤੀ ਮਿਲਦੇ ਆ, ਇੱਕ ਕਾਵਿ ਰੂਪ ਰੁੱਤਾਂ ਨੂੰ ਆਧਾਰ ਬਣਾ ਕੇ, 6 ਰੁੱਤਾਂ ਨੂੰ ਆਧਾਰ ਬਣਾ ਕੇ, ਤਾਂ ਉਹ ਕਿਹੜੇ ਰਾਗ 'ਚ ਆ। ਇਹ ਤੋਂ ਬਾਅਦ ਜਿਹੜੀ ਆਪਣੀ ਰਿਵੀਜ਼ਨ ਚੱਲੂਗੀ, ਉਹ ਚੱਲੂਗੀ ਸਾਡੀ ਗੁਰੂ ਗੁਰਗੱਦੀ ਤੇ ਕਿੰਨੇ ਸਾਲ ਰਹਿੰਦਾ, ਕਿਹੜਾ ਗੁਰੂ ਕਿੰਨਾ ਟਾਈਮ ਗੁਰਗੱਦੀ ਤੇ ਰਹਿੰਦਾ ਤੇ ਕਿਹੜੇ ਕਿਹੜੇ ਕਾਵਿ ਰੂਪ ਕਿਹੜੇ ਕਿਹੜੇ ਗੁਰੂ ਜੀ ਨੇ ਵਰਤੇ ਨੇ। ਠੀਕ ਆ? ਰਿਵੀਜ਼ਨ ਇਹ ਨਾ ਹੋਵੇ ਇਕੱਲੀ ਮੈਂ ਹੀ ਕਰਦੀ ਰਹਿ ਜਾ, ਨਾਲ ਨਾਲ ਤੁਸੀਂ ਵੀ ਰਿਵੀਜ਼ਨ ਕਰਨੀ ਆ। ਜਦੋਂ ਮੈਂ ਤੁਹਾਨੂੰ ਕਹਿ ਤਾ ਨਾ ਕਿ ਪਹਿਲਾ ਗੁਰੂ, ਨਾਲ ਦੀ ਨਾਲ ਤੁਹਾਡੇ ਦਿਮਾਗ 'ਚ ਆਉਣਾ ਚਾਹੀਦਾ, ਮਤਲਬ ਕਿਹੜੇ ਕਿਹੜੇ ਕਾਵਿ ਰੂਪ ਸੀਗੇ, ਕਿਹੜੇ ਕਿਹੜੇ ਇਹਨਾਂ ਦੇ ਸਮਕਾਲੀ ਸੀ, ਕਿਹੜੀ ਕਿਹੜੀ ਉਦਾਸੀ 'ਚ ਕਿੱਥੇ ਕਿੱਥੇ ਗਏ ਸੀਗੇ, ਤਾਂ ਕਿੰਨੀਆਂ ਵਾਰਾਂ ਸੀਗੀਆਂ, ਕਿਹੜੇ ਕਿਹੜੇ ਰਾਗ ਦੇ ਵਿੱਚ ਸੀਗੀਆਂ। ਓਕੇ ਪੁੱਤ? ਤਾਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ 'ਚ ਆ? ਤਾਂ ਬਾਣੀ ਹੈਗੇ 30 ਰਾਗਾਂ 'ਚ। ਇਹ ਸਾਡੇ ਪਹਿਲੇ ਗੁਰੂ ਜੀ ਦੇ 19 ਰਾਗਾਂ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਰਾਗ ਹੈਗੇ ਨੇ 31, ਬਟ ਸਾਡੇ ਗੁਰੂ ਜੀ ਲੈ ਕੇ ਆਉਣਗੇ ਆਦਿ ਗ੍ਰੰਥ 1604 ਦੇ ਵਿੱਚ। ਉੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੀਗੇ 30 ਰਾਗ। ਠੀਕ ਆ? ਉੱਥੇ ਕਿੰਨੇ ਮਹਾਂਪੁਰਖਾਂ ਦੀ ਬਾਣੀ ਸੀ? 35 ਮਹਾਂਪੁਰਖਾਂ ਦੀ ਬਾਣੀ ਸੀਗੀ। ਠੀਕ ਹੈ ਪੁੱਤ? ਅੱਗੇ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸਮੇਂ ਮੁਗਲ ਬਾਦਸ਼ਾਹ ਕੌਣ ਸੀਗਾ? ਓਕੇ, ਤੇ ਸਾਡੇ ਪਹਿਲੇ ਸਾਡੇ ਸ਼ਹੀਦ ਗੁਰੂ, ਪੰਜਵੇਂ ਗੁਰੂ ਸਾਡੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਕਿੱਥੇ ਹੁੰਦੀ ਆ? ਲਾਹੌਰ ਦੇ ਵਿੱਚ ਹੁੰਦੀ ਆ। ਤਾਂ ਉਸ ਟਾਈਮ ਮੁਗਲ ਬਾਦਸ਼ਾਹ ਕੌਣ ਸੀਗਾ? ਤੇ ਸਾਡੇ ਨੌਵੇਂ ਗੁਰੂ ਸਾਹਿਬਾਨ ਦੀ ਸ਼ਹੀਦੀ ਕਿੱਥੇ ਹੁੰਦੀ ਆ ਪੁੱਤ? ਦਿੱਲੀ ਹੁੰਦੀ ਆ, ਚਾਂਦਨੀ ਚੌਂਕ ਦੇ ਵਿੱਚ। ਉਸ ਟਾਈਮ ਕੌਣ ਸੀ? ਉਸ ਟਾਈਮ ਸੀਗਾ ਔਰੰਗਜ਼ੇਬ। ਤੇ ਸਾਡੇ ਪੰਜਵੇਂ ਗੁਰੂ ਟਾਈਮ ਕੌਣ ਸੀਗਾ? ਜਹਾਂਗੀਰ, ਸ਼ਾਹਜਹਾਨ, ਅਕਬਰ ਜਾਂ ਖੁਸਰੋ? ਅਕਬਰ ਕਿੰਨਾ ਕਿੰਨਾ ਦਾ ਸਮਕਾਲੀ ਰਹੂਗਾ? ਤੁਸੀਂ ਆਨਸਰ ਕਰੋ। ਤੀਜੇ ਗੁਰੂ ਜੀ ਦਾ ਸਮਕਾਲੀ, ਚੌਥੇ ਗੁਰੂ ਸਾਹਿਬਾਨ ਦਾ ਸਮਕਾਲੀ ਤੇ ਸਾਡੇ ਪੰਜਵੇਂ ਗੁਰੂ ਸਾਹਿਬਾਨ ਦਾ ਸਮਕਾਲੀ। ਤਾਂ ਅਕਬਰ ਦੀ ਡੈਥ ਇੱਥੇ ਹੁੰਦੀ ਆ। ਉਹ ਤੋਂ ਬਾਅਦ ਗੱਦੀ ਤੇ ਬਹਿੰਦਾ ਇਹਦਾ ਬੇਟਾ ਜਹਾਂਗੀਰ। ਤਾਂ ਸਾਡੇ ਗੁਰੂ ਜੀ ਦੀ ਸ਼ਹੀਦੀ ਸਮੇਂ ਮੁਗਲ ਬਾਦਸ਼ਾਹ ਸੀਗਾ ਜਹਾਂਗੀਰ। ਓਕੇ ਪੁੱਤ? ਤਾਂ ਇਹ ਹੈਗੇ ਸਾਡੇ ਸ਼ਾਹਜਹਾਨ ਹੈਗਾ ਸਾਡੇ ਛੇਵੇਂ ਗੁਰੂ ਸਾਹਿਬਾਨ ਦਾ ਸਮਕਾਲੀ। ਜਹਾਂਗੀਰ ਦਾ ਪੁੱਤਰ ਖੁਸਰੋ ਸਾਡੇ ਗੁਰੂ ਜੀ ਨੂੰ ਮਿਲਣ ਆਊਗਾ ਕਿਹੜੀ ਜਗ੍ਹਾ ਤੇ? ਸਾਡੇ ਪੰਜਵੇਂ ਗੁਰੂ ਸਾਹਿਬਾਨ ਨੂੰ ਮਿਲਦਾ ਕਿਹੜੀ ਜਗ੍ਹਾ ਤੇ ਮਿਲਦਾ? ਤਰਨ ਤਾਰਨ। ਤਰਨ ਤਾਰਨ ਸ਼ਹਿਰ ਵੀ ਕਿਹਨਾਂ ਨੇ ਲੈ ਕੇ ਆਂਦਾ ਸੀ? ਸਾਡੇ ਪੰਜਵੇਂ ਗੁਰੂ ਸਾਹਿਬਾਨ ਨੇ ਲੈ ਕੇ ਆਂਦਾ ਸੀ। ਤਾਂ ਇੱਥੇ ਖੁਸਰੋ ਨਾਲ ਮੁਲਾਕਾਤ ਹੁੰਦੀ ਹੈ, ਆਸ਼ੀਰਵਾਦ ਲੈਣ ਆਉਂਦਾ ਖੁਸਰੋ। ਓਕੇ ਪੁੱਤ? ਅਗਲਾ ਸਵਾਲ ਤੁਹਾਡੀ ਸਕਰੀਨ ਤੇ। ਹੁਣ ਆਪਾਂ ਦੇਖਿਆ ਦਿੱਲੀ ਦੇ ਵਿੱਚ ਕੌਣ ਬੈਠਾ ਸੀਗਾ, ਠੀਕ ਆ? ਹੁਣ ਆਪਾਂ ਦੇਖਾਂਗੇ ਲਾਹੌਰ 'ਚ ਕੌਣ ਬੈਠਾ ਸੀਗਾ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸਮੇਂ ਲਾਹੌਰ ਦਾ ਰਾਜਪਾਲ ਕੌਣ ਸੀ? ਸ਼ਹੀਦੀ ਲਾਹੌਰ ਦੇ ਵਿੱਚ ਹੋਈ ਹੈ ਤਾਂ ਲਾਹੌਰ ਦਾ ਰਾਜਪਾਲ ਕੌਣ ਸੀਗਾ? ਖੁਸਰੋ, ਇਹਦੇ ਜਹਾਂਗੀਰ ਦਾ ਪੁੱਤਰ ਸੀ, ਮੁਰਤਜ਼ਾ ਖਾਨ, ਸ਼ੇਖ ਅਹਿਮਦ ਸਰਹੰਦੀ, ਬਖਤਿਆਰ ਕਾਕੀ। ਤਾਂ ਕੌਣ ਸੀਗਾ ਪੁੱਤ? ਤਾਂ ਇਹ ਸੀਗਾ ਮੁਰਤਜ਼ਾ ਖਾਨ ਸੀਗਾ ਉਸ ਟਾਈਮ ਲਾਹੌਰ ਦਾ ਰਾਜਪਾਲ, ਜਿਸ ਟਾਈਮ ਸਾਡੇ ਗੁਰੂ ਜੀ ਦੀ ਸ਼ਹੀਦੀ ਹੁੰਦੀ ਹੈ। ਅਗਲਾ ਸਵਾਲ ਤੁਹਾਡੀ ਸਕਰੀਨ ਤੇ, ਇਹ ਤੁਹਾਡਾ PYQ ਆ, ਆਨਸਰ ਕਰੋ। ਖੁਸਰੋ ਕੌਣ ਸੀ? ਫਾਰਸੀ ਭਾਸ਼ਾ ਦਾ ਕਵੀ ਸੀ ਉਹ ਬਈ ਅਮੀਰ ਖੁਸਰੋ ਆ। ਜਹਾਂਗੀਰ ਦਾ ਪੁੱਤਰ ਸੀ, ਸਰਹੰਦ ਦਾ ਸੂਬੇਦਾਰ ਸੀ ਜਾਂ ਲਾਹੌਰ ਦਾ ਸੂਬੇਦਾਰ ਸੀ? ਤਾਂ ਕੌਣ ਸੀ ਲਾਹੌਰ ਦਾ ਸੂਬੇਦਾਰ? ਆਪਾਂ ਪਿੱਛੇ ਦੇਖ ਕੇ ਗਏ ਆ ਸਰਹੰਦ। ਤਾਂ ਉਹ ਸੀਗਾ ਪੁੱਤ ਜਹਾਂਗੀਰ ਦਾ ਪੁੱਤਰ, ਜਹਾਂਗੀਰ ਦਾ ਪੁੱਤਰ ਸੀ। ਤਾਂ ਗੁਰੂ ਜੀ ਨੂੰ ਕਿੱਥੇ ਮਿਲੂ? ਤਰਨ ਤਾਰਨ ਦੇ ਵਿੱਚ ਮਿਲੂਗਾ। ਓਕੇ, ਚੰਦੂ ਸ਼ਾਹ ਕੌਣ ਸੀ? ਚੰਦੂ ਸ਼ਾਹ ਕੌਣ ਸੀ? ਲਾਹੌਰ ਦਾ ਵਪਾਰੀ ਸੀ ਜਾਂ ਲਾਹੌਰ ਦਾ ਦੀਵਾਨ ਸੀ, ਜਹਾਂਗੀਰ ਦਾ ਸੈਨਾਪਤੀ ਸੀ ਜਾਂ ਪ੍ਰਸਿੱਧ ਚਿੱਤਰਕਾਰ ਸੀ? ਓਕੇ, ਹੁਣ ਆਪਾਂ ਦੇਖਿਆ ਗੁਰੂ ਜੀ ਦੀ ਸ਼ਹੀਦੀ ਕਿਹਦੇ ਟਾਈਮ ਤੇ ਹੁੰਦੀ ਹੈ? ਜਹਾਂਗੀਰ ਦੇ ਟਾਈਮ ਤੇ ਹੁੰਦੀ ਆ। ਤਾਂ ਚੰਦੂ ਸ਼ਾਹ, ਹੁਣ ਤੁਹਾਡੇ ਦਿਮਾਗ 'ਚ ਆਜੋ ਕਿ ਚੰਦੂ ਸ਼ਾਹ ਵੀ ਸਾਡੇ ਪੰਜਵੇਂ ਗੁਰੂ ਜੀ ਦਾ ਸਮਕਾਲੀ ਆ। ਤਾਂ ਉਹ ਕੌਣ ਸੀ ਪੁੱਤ? ਉਹ ਸੀਗਾ ਲਾਹੌਰ ਦਾ ਦੀਵਾਨ ਸੀਗਾ। ਓਕੇ, ਚੰਦੂ ਸ਼ਾਹ ਆਪਣੀ ਬੇਟੀ ਦਾ ਜਿਹੜਾ ਰਿਸ਼ਤਾ ਸੀਗਾ, ਉਹ ਸਾਡੇ ਛੇਵੇਂ ਗੁਰੂ ਜੀ ਨਾਲ ਕਰਨਾ ਚਾਹੁੰਦਾ ਸੀਗਾ ਤੇ ਜਦੋਂ ਸਾਡੇ ਪੰਜਵੇਂ ਗੁਰੂ ਜੀ ਨਾ ਕਰਦੇ ਨੇ ਤਾਂ ਇਹਦੀ ਈਗੋ ਹਰਟ ਹੁੰਦੀ ਆ ਤੇ ਇਹ ਜਾ ਕੇ ਜਹਾਂਗੀਰ ਕੋਲੇ ਸ਼ਿਕਾਇਤਾਂ ਲਾਉਣੀਆਂ ਸਟਾਰਟ ਕਰਦਾ। ਓਕੇ, ਤਾਂ ਇਹ ਕੌਣ ਨੇ? ਸਾਡੇ ਗੁਰੂ ਜੀ ਦੇ ਸਮਕਾਲੀ ਆ ਤੇ ਇੱਕ ਕੀ ਹੈ? ਲਾਹੌਰ ਦਾ ਦੀਵਾਨ। ਆਪਾਂ ਲਾਹੌਰ ਦਾ ਦੀਵਾਨ ਵੀ ਦੇਖ ਲਿਆ ਤੇ ਆਪਾਂ ਲਾਹੌਰ ਦਾ ਸੂਬੇਦਾਰ ਵੀ ਦੇਖ ਲਿਆ। ਉਹਦਾ ਅਗਲਾ ਸਵਾਲ, ਨਕਸ਼ਬੰਦੀ ਸਿਲਸਿਲੇ ਦੀ ਸਥਾਪਨਾ ਕਿਸ ਗੁਰੂ ਕਾਲ ਵਿੱਚ ਹੋਈ ਆ? ਕਿਹੜੇ ਗੁਰੂ ਦੇ ਟਾਈਮ ਤੇ ਇਹ ਜਿਹੜਾ ਸਿਲਸਿਲਾ, ਸੂਫੀ ਸਿਲਸਿਲਾ, ਅੱਗੇ ਆਪਣੇ ਵੇਖਾਂਗੇ ਆਪਾਂ। ਤਾਂ ਨਕਸ਼ਬੰਦੀ ਸਿਲਸਿਲਾ ਕਿਹੜੇ ਗੁਰੂ ਦੇ ਸਮੇਂ ਇਹਨਾਂ ਦਾ ਕਿੱਥੇ ਸੀਗਾ? ਇਹਨਾਂ ਨੇ ਮਤਲਬ ਇਹਨਾਂ ਦਾ ਹੈੱਡਕੁਆਟਰ ਕਿੱਥੇ ਬਣਿਆ? ਸਰਹੰਦ ਦੇ ਵਿੱਚ ਬਣਿਆ। ਤੇ ਕਿਹੜੇ ਗੁਰੂ ਦੇ ਟਾਈਮ ਤੇ ਆ ਕੇ ਸਰਹੰਦ ਦੇ ਵਿੱਚ ਰਹਿਣਾ ਸਟਾਰਟ ਕਰਦੇ ਨੇ? ਗੁਰੂ ਰਾਮਦਾਸ ਜੀ ਦੇ ਟਾਈਮ ਤੇ, ਗੁਰੂ ਅਰਜਨ ਦੇਵ ਜੀ ਦੇ ਟਾਈਮ ਤੇ, ਗੁਰੂ ਹਰਗੋਬਿੰਦ ਸਿੰਘ ਜੀ ਦੇ ਟਾਈਮ ਤੇ ਜਾਂ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੇ? ਤਾਂ ਕਿੰਨਾ ਟਾਈਮ ਤੇ ਰਹਿਣਾ ਸਟਾਰਟ ਕਰਦੇ ਨੇ? ਇਹ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੇ ਟਾਈਮ ਤੇ ਰਹਿਣਾ ਸਟਾਰਟ ਕਰਦੇ ਨੇ। ਤਾਂ ਇਹ ਤੁਹਾਡਾ ਕਰਤਾਰਪੁਰ ਨਾਂ ਦੇ ਦੋ ਸ਼ਹਿਰ ਵਸਾਉਣ ਵਾਲੇ ਗੁਰੂ ਸਾਹਿਬਾਨ ਦੇ ਨਾਂ ਦਾ ਸਹੀ ਜੁੱਟ ਦੱਸੋ। ਕਰਤਾਰਪੁਰ ਨਾਂ ਦੇ ਦੋ ਸ਼ਹਿਰ ਵਸੇ ਨੇ, ਤਾਂ ਸਹੀ ਜੁੱਟ ਕਿਹਨਾਂ ਕਿਹਨਾਂ ਨੇ ਵਸਾਏ ਨੇ? ਗੁਰੂ ਨਾਨਕ ਦੇਵ ਜੀ ਨੇ ਜਾਂ ਗੁਰੂ ਅਰਜਨ ਦੇਵ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਅੰਗਦ ਦੇਵ ਜੀ ਨੇ ਜਾਂ ਗੁਰੂ ਅਰਜਨ ਦੇਵ ਜੀ ਨੇ, ਗੁਰੂ ਅਮਰਦਾਸ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਜਾਂ ਗੁਰੂ ਰਾਮਦਾਸ ਜੀ ਨੇ? ਤਾਂ ਹੁਣ ਪੁੱਤ ਵੀਡੀਓ ਰੋਕ ਕੇ ਪਹਿਲਾਂ ਦਿਮਾਗ 'ਚ ਲੈ ਕੇ ਆਓ, ਸਾਡੇ ਗੁਰੂ ਰਾਮਦਾਸ ਜੀ ਸਾਡੇ ਚੌਥੇ ਗੁਰੂ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਸਾਡੇ ਚੌਥੇ ਗੁਰੂ ਲੈ ਕੇ ਆਉਂਦੇ ਨੇ ਅੰਮ੍ਰਿਤਸਰ ਸ਼ਹਿਰ। ਕਿਹੜੇ ਸਾਲ? 1577 ਦੇ ਵਿੱਚ। ਸਾਡੇ ਤੀਜੇ ਗੁਰੂ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਗੋਬਿੰਦਵਾਲ ਸਾਹਿਬ ਲੈ ਕੇ ਆਉਂਦੇ ਨੇ। ਸਾਡੇ ਦੂਜੇ ਗੁਰੂ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਖਡੂਰ ਸਾਹਿਬ ਲੈ ਕੇ ਆਉਂਦੇ ਨੇ। ਤੇ ਆਏ ਆਪਾਂ ਦੇਖ ਹੀ ਰਹੇ ਹਾਂ ਗੁਰੂ ਅਰਜਨ ਦੇਵ ਜੀ ਦੇ ਸ਼ਹਿਰ। ਤਾਂ ਕਰਤਾਰਪੁਰ ਆਉਂਦਾ ਸਾਡੇ ਪਹਿਲੇ ਗੁਰੂ ਨਾਲ, ਜਿਹੜਾ ਪਾਕਿਸਤਾਨ ਵਾਲਾ ਕਰਤਾਰਪੁਰ, ਤੇ ਕਰਤਾਰਪੁਰ ਇੱਕ ਆਉਂਦਾ ਸਾਡੇ ਗੁਰੂ ਅਰਜਨ ਦੇਵ ਜੀ ਨਾਲ, ਜਿਹੜਾ ਆਪਾਂ ਅੱਗੇ ਦੇਖਾਂਗੇ ਪੰਜਾਬ ਦੇ ਵਿੱਚ ਜਿਹੜਾ ਕਰਤਾਰਪੁਰ ਆ। ਤੇ ਇਹਦਾ ਆਨਸਰ ਆਉਣਾ ਸੀਗਾ ਊੜਾ। ਕਰਤਾਰਪੁਰ ਨਾਂ ਦੇ ਦੋ ਸ਼ਹਿਰ ਲੈ ਕੇ ਆਉਂਦੇ ਨੇ, ਇੱਕ ਗੁਰੂ ਨਾਨਕ ਦੇਵ ਜੀ ਤੇ ਇੱਕ ਗੁਰੂ ਅਰਜਨ ਦੇਵ ਜੀ, ਬਟ ਸ਼ਹਿਰ ਦੋਵੇਂ ਵੱਖਰੇ ਵੱਖਰੇ ਨੇ। ਓਕੇ, ਅਗਲਾ ਸਵਾਲ, ਕਿਸ ਗੁਰੂ ਸਾਹਿਬਾਨ ਨੇ ਘੋੜਿਆਂ ਦਾ ਵਪਾਰ ਨੂੰ ਉਤਸ਼ਾਹ ਦਿੱਤਾ? ਤਾਂ ਕਿਹਨਾਂ ਨੇ ਦਿੱਤਾ ਸੀ ਘੋੜਿਆਂ ਦੇ ਵਪਾਰ ਨੂੰ ਉਤਸ਼ਾਹ? ਗੁਰੂ ਹਰਗੋਬਿੰਦ ਜੀ ਨੇ, ਗੁਰੂ ਅਰਜਨ ਦੇਵ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ। ਤਾਂ ਕਿਹਨਾਂ ਨੇ ਉਤਸ਼ਾਹ ਦਿੱਤਾ ਸੀ ਘੋੜਿਆਂ ਦੇ ਵਪਾਰ ਨੂੰ?
ਓਕੇ, ਤੇ ਇਹ ਦਿੱਤਾ ਸੀਗਾ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਨੇ ਉਤਸ਼ਾਹ ਦਿੱਤਾ ਸੀਗਾ। ਤਾਂ ਇਹ ਗੁਰੂ ਜੀ ਨੇ ਕਿਹਾ ਸੀਗਾ ਕਿ ਸਿੰਧ ਤੋਂ ਪਾਰ, ਸਿੰਧ ਦਰਿਆ ਤੋਂ ਪਾਰ ਤੁਸੀਂ ਕੋਲਿਆਂ ਦਾ ਵਪਾਰ ਕਰ ਸਕਦੇ ਹੋ। ਸੰਗਤ ਨੂੰ, ਸਿੱਖਾਂ ਨੂੰ ਜਿਹੜਾ ਸਾਡੇ ਉਹਨਾਂ ਨੂੰ ਉਪਦੇਸ਼ ਦਿੱਤਾ ਸੀ, ਤੁਸੀਂ ਕਰ ਸਕਦੇ ਹੋ। ਬਟ ਪ੍ਰੋਪਰ ਤਰੀਕੇ ਨਾਲ ਸਟਾਰਟ ਕਿੱਥੋਂ ਹੁੰਦਾ? ਪ੍ਰੋਪਰ ਤਰੀਕੇ ਨਾਲ ਸਟਾਰਟ ਹੁੰਦਾ ਸਾਡੇ ਛੇਵੇਂ ਗੁਰੂ ਦੇ ਟਾਈਮ ਤੇ ਪ੍ਰੋਪਰ ਤਰੀਕੇ ਨਾਲ ਸਟਾਰਟ ਹੋ ਜਾਂਦਾ, ਬਟ ਉਤਸ਼ਾਹ ਦਿੱਤਾ ਸੀਗਾ ਸਾਡੇ ਪੰਜਵੇਂ ਗੁਰੂ ਜੀ ਨੇ। ਓਕੇ, ਅਗਲਾ ਸਵਾਲ ਤੁਹਾਡੀ ਸਕਰੀਨ ਤੇ। ਗੁਰਗੱਦੀ ਦੀ ਪਿਤਾ ਪੁਰਖੀ ਰਵਾਇਤ ਕਿਸ ਗੁਰੂ ਸਾਹਿਬ ਤੋਂ ਸ਼ੁਰੂ ਹੋਈ ਆ? ਪਿਤਾ ਪੁਰਖੀ ਰਵਾਇਤ ਕਰੋ ਆਨਸਰ। ਗੁਰੂ ਨਾਨਕ ਦੇਵ ਜੀ ਤੋਂ, ਗੁਰੂ ਅੰਗਦ ਦੇਵ ਜੀ ਤੋਂ, ਗੁਰੂ ਅਮਰਦਾਸ ਜੀ ਤੋਂ, ਗੁਰੂ ਰਾਮਦਾਸ ਜੀ ਤੋਂ। ਤਾਂ ਕਿੰਨਾ ਤੋਂ ਸਟਾਰਟ ਹੁੰਦੀ ਹੈ ਪੁੱਤਰ? ਗੁਰੂ ਨਾਨਕ ਦੇਵ ਜੀ ਗੱਦੀ ਦੇਣਗੇ ਗੁਰੂ ਅੰਗਦ ਦੇਵ ਜੀ ਨੂੰ, ਜਿਨ੍ਹਾਂ ਦਾ ਬਚਪਨ ਦਾ ਨਾਮ ਸੀ ਭਾਈ ਲਹਿਣਾ ਜੀ। ਓਕੇ, ਗੁਰੂ ਅੰਗਦ ਦੇਵ ਜੀ ਗੱਦੀ ਦੇਣਗੇ ਗੁਰੂ ਅਮਰਦਾਸ ਜੀ ਨੂੰ, ਜਿਹੜੇ ਮਤਲਬ ਇਹ ਆਪਣੀ ਗੱਦੀ ਆਪਣੇ ਸੇਵਾਦਾਰ ਆਪਣੇ ਮਤਲਬ ਅੱਗੇ ਦੇਣਗੇ। ਗੁਰੂ ਰਾਮਦਾਸ ਜੀ ਗੱਦੀ ਦੇਣਗੇ ਅੱਗੇ ਆਪਣੇ ਪੁੱਤਰ ਗੁਰੂ ਅਰਜਨ ਦੇਵ ਜੀ ਨੂੰ। ਚੌਥੇ ਗੁਰੂ ਸਾਹਿਬਾਨ ਗੱਦੀ ਦੇਣਗੇ ਪੰਜਵੇਂ ਗੁਰੂ ਸਾਹਿਬਾਨ ਨੂੰ। ਤੇ ਇਹਨਾਂ ਦੇ ਵਿੱਚ ਕੀ ਰਿਸ਼ਤਾ ਸੀ? ਤਾਂ ਇਹ ਪਿਤਾ ਪੁੱਤ। ਤਾਂ ਪਿਤਾ ਪੁਰਖੀ ਰਵਾਇਤ ਕਦੋਂ ਸਟਾਰਟ ਹੁੰਦੀ ਆ? ਸਾਡੇ ਚੌਥੇ ਗੁਰੂ ਦੇ ਟਾਈਮ ਤੇ ਸਟਾਰਟ ਹੁੰਦੀ ਆ। ਓਕੇ ਪੁੱਤ, ਅਗਲਾ, ਮੀਨਾ ਸਮੁਦਾਇ ਕਿਸ ਤੋਂ ਸਟਾਰਟ ਹੁੰਦੀ ਆ? ਤਾਂ ਕਿੰਨਾ ਤੋਂ ਸਟਾਰਟ ਹੁੰਦੀ ਆ? ਪ੍ਰਿਥੀ ਚੰਦ ਤੋਂ, ਮਹਾਦੇਵ ਤੋਂ, ਬਾਬਾ ਮੋਹਨ ਜੀ ਤੋਂ, ਬਾਬਾ ਦਾਸੂ ਜੀ ਤੋਂ। ਓਕੇ, ਤੁਸੀਂ ਆਨਸਰ ਕੀਤਾ ਹੋਊਗਾ। ਤਾਂ ਹੁਣ ਆਪਾਂ ਦੇਖਦੇ ਹਾਂ, ਸਾਡੇ ਚੌਥੇ ਗੁਰੂ ਸਾਹਿਬਾਨ ਦੇ ਅੱਗੇ ਤਿੰਨ ਪੁੱਤਰ ਨੇ, ਤਿੰਨ ਪੁੱਤਰ ਨੇ। ਸਭ ਤੋਂ ਛੋਟੇ ਪੁੱਤਰ ਨੂੰ ਗੱਦੀ ਮਿਲੂਗੀ। ਗੱਦੀ ਕਿਹਨਾਂ ਨੂੰ ਮਿਲੂ? ਸਭ ਤੋਂ ਛੋਟੇ ਪੁੱਤਰ ਨੂੰ ਗੱਦੀ ਮਿਲੂਗੀ ਗੁਰੂ ਅਰਜਨ ਦੇਵ ਜੀ ਨੂੰ। ਗੁਰੂ ਅਰਜਨ ਦੇਵ ਜੀ ਨੂੰ ਗੱਦੀ ਮਿਲਦੀ ਆ। ਤੇ ਸਭ ਤੋਂ ਵੱਡੇ ਪੁੱਤਰ ਕੌਣ ਸੀਗੇ ਸਾਡੇ? ਸੌਰੀ, ਸਭ ਤੋਂ ਵੱਡੇ ਪੁੱਤਰ ਕੌਣ ਸੀਗੇ? ਪ੍ਰਿਥੀ ਚੰਦ ਸੀਗੇ। ਤਾਂ ਇਹਨਾਂ ਨੂੰ ਸੀਗਾ ਕਿ ਗੱਦੀ ਸਾਨੂੰ ਮਿਲਣੀ ਚਾਹੀਦੀ ਆ, ਤਾਂ ਇਹ ਅਲੱਗ ਤੋਂ ਹੀ ਆਪਣੀ ਸਮੁਦਾਇ ਸਟਾਰਟ ਕਰ ਲੈਣਗੇ। ਓਕੇ, ਤੇ ਇਹਦਾ ਆਨਸਰ ਆਉਣਾ ਸੀ ਊੜਾ। ਤੇ ਇਹ ਸੀਗੇ ਪਹਿਲਾਂ ਵੱਡੇ ਪੁੱਤਰ ਇਹ ਨੇ, ਉਹ ਤੋਂ ਬਾਅਦ ਮਹਾਦੇਵ, ਤੇ ਉਹ ਤੋਂ ਬਾਅਦ ਸਾਡੇ ਤੀਜੇ, ਸੌਰੀ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ। ਓਕੇ, ਇਸ ਤੱਕ ਸੀਗੇ ਤੁਹਾਡੇ MCQ। ਹੁਣ ਆਪਾਂ ਕਰਦੇ ਹਾਂ ਥਿਊਰੀ। ਜਿਹੜੇ ਬੱਚੇ ਹੁਣ ਨਵੀਂ ਨਵੀਂ ਤਿਆਰੀ ਸਟਾਰਟ ਕਰੀ ਆ, ਤੇ ਉਹ ਆਪਦੇ ਨਾਲ ਨਾਲ ਨੋਟਸ ਬਣਾਉਂਦੇ ਰਹਿਣ, ਨਾਲ ਨਾਲ ਚੀਜ਼ਾਂ ਐਡ ਕਰਦੇ ਰਹਿਣ। ਜਦੋਂ ਤੁਸੀਂ ਕੋਈ ਵੀ ਨੋਟਸ ਬਣਾਓਗੇ ਨਾ, ਜਿਵੇਂ ਹੁਣ ਤੁਸੀਂ ਅੱਜ ਗੁਰੂ ਅਰਜਨ ਦੇਵ ਜੀ ਦਾ ਨਾ ਵਾਰਾ ਦੋ ਪੇਜ ਵਿਚਾਲੇ ਛੱਡਿਓ, ਕਿਉਂਕਿ ਉਹ ਦੋ ਪੇਜ ਉਹ ਤੋਂ ਪਹਿਲਾਂ ਕਾਫੀ ਪੇਪਰ ਹੋ ਜਾਣਗੇ। ਤਾਂ PYQ ਨਾਲ ਨਾਲ ਐਡ ਕਰਨੇ ਆ, ਕਿਉਂਕਿ 2025 ਦੇ ਵਿੱਚ ਇਦਾਂ ਦੇ ਸਵਾਲ ਪਾਏ ਨੇ ਸਾਡੇ ਗੁਰੂ ਪੰਜਵੇਂ ਗੁਰੂ ਜੀ ਤੇ। ਨਾਲ ਨਾਲ ਜਿਵੇਂ ਗੁਰਬਾਣੀ ਦੀਆਂ ਤੁਕਾਂ ਅਲੱਗ ਤੋਂ ਜਦੋਂ ਆਪਾਂ ਮਤਲਬ ਮੌਕ ਟੈਸਟਾਂ ਦੇ ਵਿੱਚ ਕਰਾਂਗੇ, ਤਾਂ ਉਹ ਵੀ ਨਾਲ ਨਾਲ ਐਡ ਕਰੋ। ਨੋਟਸ ਕਦੇ ਵੀ ਇਦਾਂ ਨਾ ਬਣਾਓ, ਇੱਥੇ ਆਪਣੇ ਇੱਕ ਗੁਰੂ ਸਾਹਿਬਾਨ ਹੋਇਆ, ਨਾਲ ਹੀ ਦੂਜਾ ਗੁਰੂ ਸਾਹਿਬਾਨ ਸਟਾਰਟ ਕਰ ਲਿਆ, ਨਹੀਂ, ਵਿਚਾਲੇ ਇੱਕ ਜਾਂ ਦੋ ਪੇਜ ਹਮੇਸ਼ਾ ਹੀ ਛੱਡੋ, ਠੀਕ ਆ? ਨਾਲ ਨਾਲ ਚੀਜ਼ਾਂ ਬਾਅਦ ਦੇ ਵਿੱਚ ਐਡ ਆਨ ਕਰਦੇ ਜਾਓ, ਜਾਂ ਜਦੋਂ ਤੁਸੀਂ ਫਾਈਨਲ ਰੀਡਿੰਗ ਦੇਣੀ ਹੋਈ, ਐਡਮਿਟ ਕਾਰਡ ਵਗੈਰਾ ਆ ਗਿਆ, ਤਾਂ ਲਾਸਟ ਵਾਲੇ ਪੇਜ ਦੇ ਵਿੱਚ ਉਹਦੇ ਮੇਨ ਮੇਨ ਗੱਲਾਂ, ਕੁਛ ਕੁ ਚੀਜ਼ਾਂ ਯਾਦ ਹੋ ਜਾਣਗੀਆਂ ਜੀ, ਕਿੰਨੇ ਰਾਗ ਨੇ, ਕਿੰਨੀਆਂ ਵਾਰਾਂ ਨੇ, ਕਿਹੜੇ ਕਿਹੜੇ ਕਾਵਿ ਰੂਪ ਵਰਤੇ ਨੇ, ਇਹ ਵਾਲੀ ਚੀਜ਼ਾਂ ਯਾਦ ਹੋ ਜਾਣਗੀਆਂ। ਬਟ ਜਿਹੜੀਆਂ ਚੀਜ਼ਾਂ ਤੁਹਾਨੂੰ ਵਾਰ-ਵਾਰ ਕਿ ਹਜੇ ਹੈ ਕਿ ਇਹ ਵਾਲੀ ਯਾਦ ਕਰਨ ਦੀ ਲੋੜ ਆ, ਉਹਨਾਂ ਨੂੰ ਜਮਾ ਲਾਸਟ ਵਾਲੇ ਪੇਜ ਤੇ ਕੱਢ ਦਿਓ। ਤਾਂ ਰਿਵੀਜ਼ਨ ਟਾਈਮ ਉਹ 10-15 ਪੇਜ ਹੋਣਗੇ, ਤਾਂ ਮਤਲਬ ਨਾਲ ਦੀ ਨਾਲ ਹੀ ਰਿਵੀਜ਼ਨ ਤੁਸੀਂ ਕਰ ਸਕਦੇ ਹੋ। ਸਾਰੀ ਕਾਪੀ ਫਰੋਲਣ ਨਾਲੋਂ ਇੱਕ ਜਗ੍ਹਾ ਤੇ ਤੁਸੀਂ ਰਿਵੀਜ਼ਨ ਕਰ ਸਕਦੇ ਹੋ। ਤਾਂ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ, ਜਨਮ ਹੁੰਦਾ 15 ਅਪ੍ਰੈਲ 1563 ਦੇ ਵਿੱਚ। ਓਕੇ, ਜਨਮ ਸਥਾਨ ਤੁਹਾਨੂੰ ਹਰੇਕ ਗੁਰੂ ਸਾਹਿਬਾਨ ਦਾ ਜਨਮ ਸਥਾਨ ਯਾਦ ਹੋਣਾ ਚਾਹੀਦਾ। ਗੋਇੰਦਵਾਲ, ਕਿਹੜਾ ਜ਼ਿਲ੍ਹਾ? ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਪਿਤਾ ਗੁਰੂ ਰਾਮਦਾਸ ਜੀ, ਮਾਤਾ ਬੀਬੀ ਭਾਨੀ ਜੀ। ਤਾਂ ਗੁਰੂ ਜੀ ਦੇ ਪਿਤਾ ਸਾਡੇ ਚੌਥੇ ਗੁਰੂ ਤੇ ਬੀਬੀ ਭਾਨੀ ਜੀ ਕਿੰਨੇ? ਤੀਜੇ ਗੁਰੂ ਸਾਹਿਬਾਨ ਦੀ ਪੁੱਤਰੀ ਬੀਬੀ ਭਾਨੀ ਜੀ। ਓਕੇ, ਵਿਆਹ ਸ਼੍ਰੀ ਕਿਸ਼ਨ ਚੰਦ ਜੀ ਦੀ ਪੁੱਤਰੀ ਮਾਤਾ ਗੰਗਾ ਦੇਵੀ, ਮਾਤਾ ਗੰਗਾ ਦੇਵੀ ਜੀ ਨਾਲ ਮੈਰਿਜ ਹੁੰਦੀ ਆ ਤੇ ਇਹਨਾਂ ਦਾ ਇੱਕ ਹੀ ਬੱਚਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਠੀਕ ਆ ਪੁੱਤ। ਅੱਗੇ ਗੁਰਗੱਦੀ ਕਦੋਂ ਮਿਲਦੀ ਆ? 1581 ਦੇ ਵਿੱਚ ਗੁਰਗੱਦੀ ਮਿਲੀ। ਕਿੱਥੇ ਗੁਰਗੱਦੀ ਮਿਲੀ? ਜਨਮ ਸਥਾਨ ਤੇ ਗੁਰਗੱਦੀ ਵਾਲੀ ਜਗ੍ਹਾ ਸੇਮ ਹੀ ਆ, ਗੋਇੰਦਵਾਲ। ਤੇ ਬਚਪਨ ਵੀ ਗੁਰੂ ਜੀ ਦਾ ਕਿੱਥੇ ਰਿਹਾ? ਗੋਇੰਦਵਾਲ ਦੇ ਵਿੱਚ। ਤੇ ਆਪ ਜੀ ਨੂੰ ਸੱਚੇ ਪਾਤਸ਼ਾਹ ਦੀ ਉਪਾਧੀ ਮਿਲੀ ਆ। ਓਕੇ, ਤੇ ਜੋਤੀ ਜੋਤ 1606 ਦੇ ਵਿੱਚ। ਤਾਂ ਹੁਣ ਤੁਸੀਂ ਮੈਨੂੰ ਦੱਸੋ ਕਿ ਗੁਰੂ ਜੀ ਕਿੰਨਾ ਟਾਈਮ ਗੁਰਗੱਦੀ ਤੇ ਰਹੇ ਹੋਣਗੇ? ਕਿੰਨਾ ਟਾਈਮ ਗੁਰਗੱਦੀ ਤੇ ਰਹੇ ਹੋਣਗੇ? ਸੋਚ ਕੇ ਦੱਸੋ। 25 ਸਾਲ। ਓਕੇ, ਸਾਡੇ ਤੀਜੇ ਗੁਰੂ ਜੀ ਕਿੰਨਾ ਟਾਈਮ ਗੱਦੀ ਤੇ ਰਹਿੰਦੇ ਨੇ? 22 ਸਾਲ। ਸਾਡੇ ਚੌਥੇ ਗੁਰੂ ਜੀ ਕਿੰਨਾ ਟਾਈਮ ਗੱਦੀ ਤੇ ਰਹਿੰਦੇ ਨੇ? 7 ਸਾਲ। ਓਕੇ, ਤੇ ਸਾਡੇ ਦੂਜੇ ਗੁਰੂ ਜੀ ਕਿੰਨਾ ਟਾਈਮ ਗੱਦੀ ਤੇ ਰਹਿੰਦੇ ਨੇ? 13 ਸਾਲ। ਇਹ ਹੁਣ ਅੱਗੇ ਸੁਣਨਾ, ਇਹ ਬਾਰ-ਬਾਰ ਰਿਵੀਜ਼ਨ ਕਰੋ। ਬਾਕੀ ਕਲਾਸਾਂ ਦੇ ਵਿੱਚ ਮੈਂ ਰਿਵੀਜ਼ਨ ਕਰਵਾਉਂਦੀ ਰਹੂੰਗੀ, ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਵੀ ਆਉਣਗੀਆਂ। ਤਾਂ ਗੁਰੂ ਜੀ ਦਾ ਯੋਗਦਾਨ ਆਦਿ ਗ੍ਰੰਥ ਆਪਾਂ ਦੇਖਾਂਗੇ। ਸਭ ਤੋਂ ਮੇਨ ਆਦਿ ਗ੍ਰੰਥ ਦੇ ਵਿੱਚ ਉਸ ਟਾਈਮ ਕਿੰਨੇ ਮਹਾਂਪੁਰਖਾਂ ਦੀ ਬਾਣੀ ਐਡ ਕਰੀ? 35 ਮਹਾਂਪੁਰਖਾਂ ਦੀ। ਕਿੰਨੇ ਰਾਗ ਨੇ? 30 ਰਾਗ ਨੇ। ਕਿਹੜੀ ਜਗ੍ਹਾ? ਅੰਮ੍ਰਿਤਸਰ ਦੇ ਵਿੱਚ ਰਾਮਸਰ ਸਰੋਵਰ ਕੋਲ। ਤੇ ਇਹ ਜਿਹੜੀ ਬੀੜ ਆ, ਇਹਨੂੰ ਕਿਹਾ ਜਾਂਦਾ ਕਰਤਾਰਪੁਰ ਵਾਲੀ ਬੀੜ। ਜੇ ਪੁੱਛ ਲੈਣ ਜਿਹੜੀ ਉਸ ਟਾਈਮ 1604 ਦੇ ਵਿੱਚ ਆਦਿ ਗ੍ਰੰਥ ਦੀ ਬੀੜ ਤਿਆਰ ਕਰੀ ਆ, ਇਹਨਾਂ ਵਿੱਚ ਕਿਹੜੇ ਗੁਰੂ ਦੀ ਬਾਣੀ ਨਹੀਂ ਹੈਗੀ? ਇੱਥੇ ਹੈਗੀ ਨਹੀਂ ਹੈਗੀ, ਨੌਵੇਂ ਗੁਰੂ ਸਾਹਿਬਾਨ ਦੀ ਬਾਣੀ ਹੈ ਨਹੀਂਗੀ। ਆਦਿ ਗ੍ਰੰਥ ਦੇ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਆ? ਤਾਂ ਆਦਿ ਗ੍ਰੰਥ ਦੇ ਵਿੱਚ ਟੋਟਲ 5 ਗੁਰੂਆਂ ਦੀ ਬਾਣੀ ਆ। ਕਿੰਨੇ ਮਹਾਂਪੁਰਖਾਂ ਦੀ ਬਾਣੀ ਆ? 35 ਮਹਾਂਪੁਰਖਾਂ ਦੀ ਬਾਣੀ ਆ। ਕਿੰਨੇ ਰਾਗ ਨੇ? 30 ਰਾਗ ਨੇ। ਓਕੇ ਪੁੱਤ, ਤਾਂ ਲਿਖਾਰੀ ਕੌਣ ਸੀਗਾ? ਜਦੋਂ ਗੁਰੂ ਜੀ ਦਾ ਵਿੱਚ ਐਡ ਕਰਵਾ ਰਹੇ ਸੀ ਨਾ, ਕੌਣ ਲਿਖਾਰੀ ਸੀ? ਭਾਈ ਗੁਰਦਾਸ ਜੀ। ਭਾਈ ਗੁਰਦਾਸ ਜੀ ਕੀ ਸੀਗੇ? ਸਾਡੇ ਲਿਖਾਰੀ ਸੀਗੇ। ਬਾਬਾ ਬੁੱਢਾ ਜੀ ਸਾਡੇ ਪਹਿਲੇ ਗ੍ਰੰਥੀ ਆਉਣਗੇ। ਓਕੇ, ਬਾਬਾ ਬੁੱਢਾ ਜੀ ਸਾਡੇ ਪਹਿਲੇ ਗ੍ਰੰਥੀ। ਤਾਂ ਜਿਹੜੀ ਬੀੜ ਆ ਅੱਜ ਕੱਲ੍ਹ ਕਿੱਥੇ ਆ? ਤਾਂ ਉਹ ਪਾ ਦੇਣਗੇ ਕਿ ਹਰਮੰਦਰ ਸਾਹਿਬ ਦੇ ਵਿੱਚ ਆ, ਅਕਾਲ ਤਖਤ ਦੇ ਵਿੱਚ ਆ, ਜਾਂ ਤਲਵੰਡੀ ਸਾਬੋ ਜਾਂ ਕਰਤਾਰਪੁਰ। ਤਾਂ ਇਹ ਬੀੜ ਅੱਜ ਕੱਲ੍ਹ ਹੈਗੀ ਆ ਪੁੱਤ ਕਰਤਾਰਪੁਰ। ਕਰਤਾਰਪੁਰ ਕਿਹੜਾ? ਇਹ ਇੰਡੀਆ ਵਾਲਾ ਜਿਹੜਾ ਪੰਜਾਬ ਆ, ਉਹ ਵਾਲਾ ਕਰਤਾਰਪੁਰ। ਠੀਕ ਆ। ਲਿਖਤ ਦਾ ਕੰਮ ਕਰਿਆ ਭਾਈ ਗੁਰਦਾਸ ਜੀ ਨੇ ਤੇ ਆਪ ਜੀ ਦੇ ਸ਼ਬਦ 2216। ਓਕੇ, ਕੱਲ੍ਹ ਵਾਲੀ ਸ਼ਾਇਦ ਕਲਾਸ ਦੇ ਵਿੱਚ ਗਲਤੀ ਨਾਲ ਟਾਈਪਿੰਗ ਮਿਸਟੇਕ ਸੀਗੀ, 2218, ਤੇ ਵੈਸੇ ਗੁਰੂ ਜੀ ਦੇ ਸ਼ਬਦ ਕਿੰਨੇ ਨੇ? 2216।
ਓਕੇ, ਤੇ ਕਿਹੜੀ ਕਿਹੜੀਆਂ ਗੁਰੂ ਜੀ ਅੱਗੇ ਮਤਲਬ ਚੀਜ਼ਾਂ ਸਟਾਰਟ ਕਰਨਗੇ? ਤਾਂ ਸਾਡੇ ਤੀਜੇ ਗੁਰੂ ਲੈ ਕੇ ਆਏ ਸੀ ਮੰਜੀਆਂ। ਕਿੰਨੀਆਂ ਮੰਜੀਆਂ? 22 ਮੰਜੀਆਂ। ਚੌਥੇ ਗੁਰੂ ਸਾਹਿਬਾਨ ਲੈ ਕੇ ਆਉਂਦੇ ਸੀ ਮਸੰਦ ਤੇ ਪੰਜਵੇਂ ਗੁਰੂ ਸਾਹਿਬਾਨ ਲੈ ਕੇ ਆਉਣਗੇ ਸਾਡੇ ਦਸਵੰਦ। ਇਹਦੇ ਯਾਦ ਹੋ ਗਿਆ ਹੋਣਗੇ ਤੇ ਕਿਹੜੇ ਗੁਰੂ ਜੀ ਨੇ ਕਿਹੜਾ ਸ਼ਹਿਰ ਲੈ ਕੇ ਆਂਦਾ ਤੇ ਕਿਹੜੀ ਕਿਹੜੀ ਪ੍ਰਥਾ ਸਟਾਰਟ ਕਰੀ। ਤਾਂ ਲਾਹੌਰ ਦੇ ਵਿੱਚ ਬਾਉਲੀ ਤਾਂ ਅਸੀਂ ਦੇਖੀ ਸੀ, ਸਾਡੇ ਤੀਜੇ ਗੁਰੂ ਸਾਹਿਬਾਨ ਨੇ ਬਾਉਲੀ ਦਾ ਨਿਰਮਾਣ ਕਿੱਥੇ ਕਰਵਾਇਆ ਸੀ? ਗੋਇੰਦਵਾਲ ਸਾਹਿਬ ਦੇ ਵਿੱਚ। ਤੇ ਮੈਂ ਤੁਹਾਨੂੰ ਕਿਹਾ ਸੀ ਦੋ ਬਾਉਲੀਆਂ ਦਾ ਆਪਾਂ ਨੂੰ ਜ਼ਿਕਰ ਮਿਲਦਾ, ਤਾਂ ਲਾਹੌਰ ਦੇ ਵਿੱਚ ਬਾਉਲੀ ਲੈ ਕੇ ਆਉਣਗੇ ਸਾਡੇ ਪੰਜਵੇਂ ਗੁਰੂ ਸਾਹਿਬਾਨ। ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ। ਓਕੇ, ਤਾਂ 1601 ਦੇ ਵਿੱਚ ਕੰਪਲੀਟ ਹਰਿਮੰਦਰ ਸਾਹਿਬ ਤੇ 1604 ਦੇ ਵਿੱਚ ਆਦਿ ਗ੍ਰੰਥ ਦੀ ਸਥਾਪਨਾ ਹੋ ਜੂਗੀ। ਠੀਕ ਆ, ਕਿੰਨਾ ਤੋਂ ਰਖਵਾਈ? ਸਾਈਂ ਮੀਆਂ ਮੀਰ ਜੀ ਤੋਂ ਨੀਂਹ ਰਖਵਾਈ। ਤੇ ਇਹ ਕਿਹੜੇ ਸਿਲਸਿਲੇ ਨਾਲ ਸੀਗੇ? ਆਪਾਂ ਦੇਖਿਆ ਬਾਬਾ ਫਰੀਦ ਜੀ ਕਿਹੜੇ ਸਿਲਸਿਲੇ ਨਾਲ ਹੈ? ਚਿਸ਼ਤੀ ਸਿਲਸਿਲੇ ਨਾਲ। ਤੇ ਮੀਆਂ ਮੀਰ ਜੀ ਕਿਹੜੇ ਸਿਲਸਿਲੇ ਨਾਲ ਸੀ? ਕਾਦਰੀ ਸਿਲਸਿਲੇ ਨਾਲ ਸੰਬੰਧ ਸਨ। ਓਕੇ ਪੁੱਤ, ਇਹ ਨਾਲ ਨਾਲ ਐਡ ਕਰੀ ਜਾਇਓ। ਤਾਂ ਉਹ ਤੋਂ ਬਾਅਦ ਆਪਾਂ ਦੇਖਿਆ ਸੀ ਸਾਡੇ ਚੌਥੇ ਗੁਰੂ ਜੀ ਸ਼ਹਿਰ ਲੈ ਕੇ ਆਉਂਦੇ ਨੇ ਅੰਮ੍ਰਿਤਸਰ, ਤੇ ਚੌਥੇ ਗੁਰੂ ਜੀ ਸਰੋਵਰ ਦੀ ਜਿਹੜੀ ਇਹ ਮਤਲਬ ਕੰਮ ਹੈ ਸ਼ੁਰੂ ਕਰਵਾਉਂਦੇ ਨੇ, ਤੇ ਕੰਮ ਨੂੰ ਕੰਪਲੀਟ ਕੌਣ ਕਰਵਾਉਣਗੇ? ਸਾਡੇ ਪੰਜਵੇਂ ਗੁਰੂ ਜੀ ਇਹ ਕੰਮ ਸਾਰਾ ਕੰਪਲੀਟ ਕਰਵਾਉਣਗੇ। ਕਰਤਾਰਪੁਰ ਸ਼ਹਿਰ ਲੈ ਕੇ ਆਉਣਗੇ 93 ਦੇ ਵਿੱਚ। ਤਰਨਤਾਰਨ ਸ਼ਹਿਰ ਆਊਗਾ 1590 ਦੇ ਵਿੱਚ। ਸ਼੍ਰੀ ਹਰਗੋਬਿੰਦਪੁਰਾ ਸ਼ਹਿਰ ਆਊਗਾ 1595 ਦੇ ਵਿੱਚ। ਪਹਿਲਾਂ ਇਹ ਸ਼ਹਿਰ ਆਊਗਾ, ਫਿਰ ਇਹ ਵਾਲਾ ਸ਼ਹਿਰ ਆਊਗਾ, ਫਿਰ ਸਾਡਾ ਆਊਗਾ ਸ਼੍ਰੀ ਹਰਗੋਬਿੰਦਪੁਰਾ। ਠੀਕ ਆ ਪੁੱਤ, ਤੇ ਜਦੋਂ ਸਾਡੇ ਛੇਵੇਂ ਗੁਰੂ ਜੀ ਦਾ ਜਨਮ ਹੋਊਗਾ ਤਾਂ ਉਹਨਾਂ ਦੇ ਜਨਮ ਦੀ ਖੁਸ਼ੀ ਦੇ ਵਿੱਚ ਇਹ ਵਾਲਾ ਸ਼ਹਿਰ ਆਉਂਦਾ। ਠੀਕ ਆ, ਇਹ ਵਾਲਾ ਸਾਰਾ ਤੁਸੀਂ ਨੋਟ ਕਰਦੇ ਰਹੋ। ਤਾਂ ਸਮਕਾਲੀ ਕੌਣ ਸੀ? ਸਮਕਾਲੀ ਸੀ ਅਕਬਰ ਤੇ ਜਹਾਂਗੀਰ। ਓਕੇ ਪੁੱਤ, ਜਹਾਂਗੀਰ ਦੇ ਟਾਈਮ ਤੇ ਨਾ ਸਾਡੇ ਗੁਰੂ ਜੀ ਦੀ ਸ਼ਹੀਦੀ ਹੁੰਦੀ ਆ। ਤੇ ਗੁਰੂ ਜੀ ਦੀਆਂ ਰਚਨਾਵਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਬਾਣੀ ਕਿਹੜੀ ਬਾਣੀ ਆ ਪੁੱਤ? ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਕਿਹਨਾਂ ਦੀ ਬਾਣੀ ਆ? ਸਾਡੇ ਪੰਜਵੇਂ ਗੁਰੂ ਸਾਹਿਬਾਨ ਦੀ ਬਾਣੀ ਆ। ਸੁਖਮਨੀ ਸਾਹਿਬ ਕਿਹੜੇ ਰਾਗ ਦੇ ਵਿੱਚ ਆ? ਗੌੜੀ ਰਾਗ ਦੇ ਵਿੱਚ ਆ। ਤੇ ਸੁਖਮਨੀ ਸਾਹਿਬ ਦੇ ਵਿੱਚ ਕਿੰਨੀਆਂ? 24 ਅਸ਼ਟਪਦੀਆਂ। ਓਕੇ, ਤਾਂ ਹਰੇਕ ਪੌੜੀ ਦੇ ਆਰੰਭ ਦੇ ਵਿੱਚ ਇੱਕ ਸ਼ਲੋਕ ਦਰਜ ਆ। ਤਾਂ ਸਾਨੂੰ ਦੋ ਬਾਰਾਮਾਹ ਮਿਲਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇੱਕ ਬਾਰਾਮਾਹ ਸਾਨੂੰ ਪਹਿਲੇ ਗੁਰੂ ਕਿਹੜੇ ਰਾਗ 'ਚ ਆ? ਤਖਾਰੀ ਰਾਗ ਦੇ ਵਿੱਚ ਆ, ਸਾਡੇ ਗੁਰੂ ਨਾਨਕ ਦੇਵ ਜੀ ਦਾ। ਤਾਂ ਦੂਜਾ ਬਾਰਾਮਾਹ ਸਾਨੂੰ ਮਿਲਦਾ ਮਾਝ ਰਾਗ ਦੇ ਵਿੱਚ, ਜਿਹਦਾ ਪਾਠ ਜਦੋਂ ਸੰਗਰਾਂਦ ਦੇ ਟਾਈਮ ਤੇ ਪਾਠ ਹੁੰਦਾ। ਤਾਂ ਬਾਰਾਮਾਹ ਮਾਝ ਦੇ ਵਿੱਚ ਸਾਨੂੰ ਕਿੰਨਾ ਦਾ ਮਿਲਦਾ? ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦਾ। 52 ਅੱਖਰੀ ਮਿਲਦੀ ਹੈ ਸਾਨੂੰ, ਕਿਹੜੇ ਰਾਗ ਦੇ ਵਿੱਚ ਮਿਲਦੀ ਹੈ ਪੁੱਤ? ਇਹ ਗੌੜੀ ਰਾਗ ਦੇ ਵਿੱਚ ਮਿਲਦੀ ਆ। ਜਿਵੇਂ ਆਪਾਂ ਦੇਖਿਆ ਸੀ ਸਾਨੂੰ ਪੱਟੀ ਮਿਲੀ, ਗੁਰੂ ਨਾਨਕ ਦੇਵ ਜੀ ਦੀ ਪੱਟੀ ਮਿਲੀ, ਕਿਹੜੇ ਰਾਗ 'ਚ ਮਿਲੀ? ਆਸਾ ਰਾਗ ਦੇ ਵਿੱਚ ਮਿਲੀ। ਠੀਕ ਆ, ਤਾਂ ਗੁਰਮੁਖੀ ਲਿਪੀ ਦੇ ਜਿਹੜੇ ਵਰਨ ਆ ਉਹਨਾਂ ਨੂੰ ਲੈ ਕੇ ਰਚਨਾ ਕੀਤੀ। ਤੇ ਇਹ ਹੈਗੀ ਆ ਪੁੱਤ ਦੇਵਨਾਗਰੀ ਲਿਪੀ। ਲਿਪੀ ਦਾ ਹੁਣ ਪਤਾ ਲੱਗ ਗਿਆ ਨਾ, ਕਿਸੇ ਵੀ ਭਾਸ਼ਾ ਨੂੰ ਲਿਖਣ ਲਈ ਜਿਹੜੇ ਵੀ ਚਿੰਨ੍ਹ ਵਰਤੇ ਜਾਣਗੇ, ਕਿਸੇ ਵੀ ਭਾਸ਼ਾ ਨੂੰ ਲਿਖਣ ਲਈ ਜਿਹੜੇ ਚਿੰਨ੍ਹ ਵਰਤੇ ਜਾਣਗੇ, ਉਹਨਾਂ ਦੇ ਸਮੂਹ ਨੂੰ ਅਸੀਂ ਲਿਪੀ ਆਖਾਂਗੇ। ਤਾਂ ਹਿੰਦੀ, ਜਿਹੜੀ ਸਾਡੀ ਹਿੰਦੀ ਭਾਸ਼ਾ, ਉਹਨੂੰ ਲਿਖਣ ਲਈ ਕਿਹੜੀ ਲਿਪੀ ਵਰਤੀ ਜਾਂਦੀ ਹੈ? ਦੇਵਨਾਗਰੀ ਲਿਪੀ ਵਰਤੀ ਜਾਂਦੀ ਆ। ਤਾਂ ਦੇਵਨਾਗਰੀ ਦੀ ਲਿਪੀ ਨੂੰ ਬੇਸ ਬਣਾ ਕੇ ਗੁਰੂ ਜੀ ਨੇ ਲਿਖੀ ਬਾਵਨ ਅੱਖਰੀ। ਕਿਹੜੇ ਰਾਗ 'ਚ ਆ? ਗੌੜੀ ਰਾਗ 'ਚ ਆ। ਤਾਂ ਕਿੰਨੀਆਂ 52 ਅੱਖਰੀਆਂ ਮਿਲਦੀਆਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਦੋ 52 ਅੱਖਰੀਆਂ ਮਿਲਦੀਆਂ ਨੇ। ਇੱਕ ਹੈਗੀ ਸਾਡੇ ਪੰਜਵੇਂ ਗੁਰੂ ਜੀ ਦੀ, ਇੱਕ ਹੈਗੀ ਆ ਕਬੀਰ ਜੀ ਦੀ। ਆਪਾਂ ਦੇਖਾਂਗੇ ਸੰਤ ਕਬੀਰ ਜੀ, ਜਿਨ੍ਹਾਂ ਦੀ ਬਾਣੀ ਆਪਾਂ ਦੇਖਦੇ ਹਾਂ ਨਾ, 15 ਭਗਤਾਂ ਦੀ ਬਾਣੀ ਆ। 15 ਭਗਤਾਂ ਦੇ ਵਿੱਚੋਂ ਸਭ ਤੋਂ ਵੱਧ ਬਾਣੀ ਕਿਹਨਾਂ ਦੀ ਆ? ਭਗਤ ਕਬੀਰ ਜੀ ਦੀ ਬਾਣੀ ਸਭ ਤੋਂ ਵੱਧ ਆ। 6 ਗੁਰੂ ਸਾਹਿਬਾਨਾਂ ਦੀ ਬਾਣੀ ਹੈ। 6 ਗੁਰੂਆਂ ਦੇ ਵਿੱਚੋਂ ਸਭ ਤੋਂ ਵੱਧ ਬਾਣੀ ਕਿਹਨਾਂ ਦੀ ਆ? ਸਾਡੇ ਪੰਜਵੇਂ ਗੁਰੂ ਸਾਹਿਬਾਨ ਦੀ ਸਭ ਤੋਂ ਵੱਧ ਬਾਣੀ ਆ। ਸਭ ਤੋਂ ਘੱਟ ਗੁਰੂਆਂ ਦੇ ਵਿੱਚ ਸਭ ਤੋਂ ਘੱਟ ਬਾਣੀ ਕਿਹਨਾਂ ਦੀ ਆ? ਤੇ ਸਾਡੇ ਦੂਜੇ ਗੁਰੂ ਦੀ ਸਭ ਤੋਂ ਘੱਟ ਬਾਣੀ ਆ। ਓਕੇ, ਤੇ ਬਾਕੀ ਤੁਹਾਨੂੰ ਇਹ ਜਿਹੜੇ ਨੀਚੇ ਲਿਖਿਆ ਇਹ ਵਾਲੀਆਂ, ਜਿਵੇਂ ਆਪਾਂ ਦੇਖਿਆ 12 ਮਾਹ, 12 ਮਾਹ 12 ਮਹੀਨਿਆਂ ਨੂੰ ਬਣਾ ਦੇ ਆਧਾਰ ਤੇ ਕੀਤੀ ਗਈ ਰਚਨਾ। ਓਕੇ, ਉਸ ਤਰੀਕੇ ਨਾਲ ਸਾਨੂੰ ਸਾਡੇ ਗੁਰੂ ਜੀ ਦੀ ਮਿਲਦੀ ਆ ਰੁੱਤੀ। ਤਾਂ ਰੁੱਤੀ ਵੀ ਕੀ ਹੁੰਦੀ ਹੈ ਪੁੱਤ? 6 ਰੁੱਤਾਂ, ਸਾਲ ਦੇ ਵਿੱਚ 6 ਰੁੱਤਾਂ ਨੂੰ ਆਧਾਰ ਬਣਾ ਕੇ ਕੀਤੀ ਗਈ ਰਚਨਾ, ਆਧਾਰ ਬਣਾ ਕੇ ਕੀਤੀ ਗਈ ਰਚਨਾ। ਤਾਂ ਰੁੱਤੀ ਕਿਹੜੇ ਰਾਗ 'ਚ ਮਿਲਦੀ ਹੈ ਸਾਨੂੰ? ਰਾਮਕਲੀ ਰਾਗ ਦੇ ਵਿੱਚ, ਰਾਮਕਲੀ ਰਾਗ ਦੇ ਵਿੱਚ। ਓਕੇ, ਉਹ ਤਿੰਨ ਪਾ ਦੇਣਗੇ ਤੁਹਾਨੂੰ ਕਾਵਿ ਰੂਪ, ਕਹਿਣਗੇ ਇਹਨਾਂ ਦੇ ਵਿੱਚੋਂ ਕਿਹੜਾ ਕਾਵਿ ਰੂਪ ਰਾਮਕਲੀ ਰਾਗ ਦੇ ਵਿੱਚ ਨਹੀਂ। ਆਪਾਂ ਦੇਖਿਆ ਸੀ ਨਾ, ਤਾਂ ਕਿਹੜਾ ਸਿੱਧ ਗੋਸ਼ਟ ਵੀ ਰਾਮਕਲੀ ਰਾਗ ਦੇ ਵਿੱਚ ਆ। ਵਾਰ-ਵਾਰ ਰਿਵੀਜ਼ਨ ਕਰਦੇ ਰਹੋ। ਤੇ ਸਾਨੂੰ ਰੁੱਤੀ ਵੀ ਜਿਹੜੀ ਮਿਲਦੀ ਆ ਉਹ ਰਾਮਕਲੀ ਰਾਗ ਦੇ ਵਿੱਚ ਮਿਲਦੀ ਆ। ਤਾਂ ਦਿਨ ਰੈਣ ਇਹ ਵੀ ਸਾਡੇ ਗੁਰੂ ਸਾਹਿਬਾਨ ਦੀ ਬਾਣੀ ਆ, ਤੇ ਬਾਕੀ ਇਹ ਤੁਸੀਂ ਨਾਲ ਨਾਲ ਨੋਟ ਕਰ ਲਓ। ਓਕੇ, ਤਾਂ ਸਾਡੇ ਗੁਰੂ ਪੰਜਵੇਂ ਗੁਰੂ ਦੀਆਂ ਕਿੰਨੀਆਂ ਵਾਰਾਂ ਮਿਲਦੀਆਂ ਨੇ? ਪੰਜਵੇਂ ਗੁਰੂ ਸਾਹਿਬਾਨ ਦੀਆਂ ਸਾਨੂੰ ਮਿਲਦੀਆਂ ਨੇ 6 ਵਾਰਾਂ। ਕਿਹੜੀਆਂ 6 ਵਾਰਾਂ? ਉਹ ਆਪਾਂ ਲਿਖੀਆਂ ਹੋਈਆਂ, ਗੌੜੀ ਰਾਗ ਦੇ ਵਿੱਚ, ਗੁਜਰੀ ਰਾਗ ਦੇ ਵਿੱਚ, ਜੈਤਸਰੀ ਰਾਗ ਦੇ ਵਿੱਚ, ਮਾਰੂ ਰਾਗ ਦੇ ਵਿੱਚ, ਬਸੰਤ ਰਾਗ ਦੇ ਵਿੱਚ, ਰਾਮਕਲੀ ਰਾਗ ਦੇ ਵਿੱਚ। ਇਹ 6 ਵਾਰਾਂ ਸਾਡੇ ਪੰਜਵੇਂ ਗੁਰੂ ਸਾਹਿਬਾਨ ਦੀਆਂ ਵਾਰਾਂ ਨੇ। ਓਕੇ, ਨੋਟ ਕਰੋ। ਅੱਗੇ ਆਪਾਂ ਦੇਖਿਆ ਸੀ ਪੁਰਾਤਨ ਜਿਹੜੀਆਂ ਸਾਡੇ ਕੋਲ 9 ਵਾਰਾਂ ਸੀਗੀਆਂ, 9 ਵਾਰਾਂ ਸੀਗੀਆਂ, ਉਹਨਾਂ ਦੀ ਧੁਨੀ ਤੇ ਸਾਨੂੰ ਵਾਰਾਂ ਗਾਉਣ ਦੀ ਹਦਾਇਤ ਸੀ। ਤਾਂ ਕਹਿਣਗੇ ਗੁਰੂ ਜੀ ਦੀ ਕਿਹੜੀ ਵਾਰ ਗਾਉਣ ਦੀ ਹਦਾਇਤ ਆ? ਤਾਂ ਸਿਰਫ ਇੱਕ ਵਾਰ, ਗੌੜੀ ਦੀ ਵਾਰ ਗਾਉਣ ਦੀ ਹਦਾਇਤ ਆ। ਓਕੇ, ਕਿਹੜੀ ਵਾਰ ਦੀ ਧੁਨੀ ਦੇ ਉੱਤੇ? ਤਾਂ ਇਹ ਤੁਸੀਂ ਵੈਸੇ ਆਪਾਂ ਕਰ ਲਿਆ ਸੀ ਉਹਦੇ ਵਿੱਚ, ਨਾਲ ਨਾਲ ਇਹਦੀ ਇੱਕ ਵਾਰ ਰਿਵੀਜ਼ਨ ਕਰਦੇ ਰਹੋ। ਤਾਂ ਇਹ ਆ ਗਈਆਂ ਤੁਹਾਡੀਆਂ ਜਿਹੜੀਆਂ ਆਪਾਂ ਪਿੱਛੇ ਦੇਖੀਆਂ। ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਵਾਰਾਂ ਨੇ? ਤਿੰਨ ਵਾਰਾਂ, ਤਿੰਨੇ ਵਾਰਾਂ ਦੇ ਨਾਮ ਲਿਖੇ ਹੋਏ ਨੇ। ਤਾਂ ਸਾਡੇ ਤੀਜੇ ਗੁਰੂ ਸਾਹਿਬਾਨ ਦੀਆਂ ਕਿੰਨੀਆਂ ਵਾਰਾਂ ਨੇ? ਚਾਰ ਵਾਰਾਂ, ਚਾਰੇ ਵਾਰਾਂ ਤੁਸੀਂ ਨਾਲ ਨਾਲ ਐਡ ਆਨ ਕਰਦੇ ਜਾਓ। ਤਾਂ ਚੌਥੇ ਗੁਰੂ ਸਾਹਿਬਾਨ ਦੀਆਂ ਸਭ ਤੋਂ ਵੱਧ ਵਾਰਾਂ ਸਾਨੂੰ ਕਿੰਨਾਂ ਦੀ ਮਿਲਦੀਆਂ? ਸਾਡੇ ਚੌਥੇ ਗੁਰੂ ਸਾਹਿਬਾਨ ਦੀਆਂ 8 ਵਾਰਾਂ ਮਿਲਦੀਆਂ ਨੇ ਤੇ ਪੰਜਵੇਂ ਗੁਰੂ ਸਾਹਿਬਾਨ ਦੀਆਂ ਸਾਨੂੰ 6 ਵਾਰਾਂ ਮਿਲਦੀਆਂ ਨੇ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਸਾਨੂੰ 22 ਵਾਰਾਂ ਮਿਲਦੀਆਂ ਨੇ। 22 ਵਾਰਾਂ ਦੇ ਵਿੱਚੋਂ 21 ਵਾਰਾਂ ਸਾਡੇ ਗੁਰੂ ਸਾਹਿਬਾਨ ਦੀਆਂ ਤੇ ਇੱਕ ਵਾਰ ਸੱਤਾ ਤੇ ਬਲਵੰਤ ਦੀ ਹੈ, ਜਿਹਦੇ ਵਿੱਚ ਬੀਬੀ ਖੀਵੀ ਦਾ ਜ਼ਿਕਰ ਮਿਲਦਾ। ਆਪਾਂ ਦੇਖਦੇ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਫੀਮੇਲ ਦਾ ਨਾਮ ਦਾ ਜ਼ਿਕਰ ਮਿਲਦਾ, ਤਾਂ ਬੀਬੀ ਖੀਵੀ ਦੇ ਨਾਮ ਦਾ ਜ਼ਿਕਰ ਮਿਲਦਾ। ਕਿਹਦੀ ਵਾਰ ਦੇ ਵਿੱਚ? ਸੱਤਾ ਤੇ ਬਲਵੰਤ ਦੀ ਵਾਰ ਦੇ ਵਿੱਚ।
ਓਕੇ, ਇਹ ਪੁੱਤ ਸਾਡੇ ਗੁਰੂ ਜੀ ਪੰਜਵੇਂ ਗੁਰੂ ਸਾਹਿਬਾਨ ਦੀ ਬਾਣੀ, ਪੰਜਵੇਂ ਗੁਰੂ ਸਾਹਿਬਾਨ ਦੀ ਬਾਣੀ ਅੱਜ ਦੀ Punjabi ਦੇ ਨੇੜੇ ਆ। ਤਾਂ ਕਹਿਣਗੇ ਕਿਹੜੀ ਉਪਭਾਸ਼ਾ ਦਾ ਸਾਨੂੰ ਉਹਦੇ ਵਿੱਚ ਦੇਖਣ ਨੂੰ ਮਿਲਦਾ? ਤਾਂ ਮਾਝੀ। ਤਾਂ ਵੇਖਿਆ ਗੁਰੂ ਜੀ ਦਾ ਜਿਹੜਾ ਜ਼ਿਆਦਾ ਟਾਈਮ ਆ ਉਹ ਕੀ ਮਤਲਬ ਜਨਮ, ਬਾਕੀ ਗੁਰੂ ਕਾਲ, ਉਹ ਸਾਰਾ ਮਾਝੀ ਦਾ। ਤਾਂ ਸਾਨੂੰ ਮਾਝੀ ਦੇ ਸ਼ਬਦ ਸਾਡੇ ਗੁਰੂ ਜੀ ਦੀ ਬਾਣੀ ਦੇ ਵਿੱਚ ਸਭ ਤੋਂ ਵੱਧ ਮਿਲਦੇ ਨੇ। ਓਕੇ, ਤੇ ਇਹ ਤੁਸੀਂ ਨਾਲ ਨਾਲ ਐਡ ਆਨ ਕਰਦੇ ਜਾਓ। ਜਦੋਂ ਆਪਾਂ ਗੁਰਦੁਆਰਾ ਸਾਹਿਬ ਅਰਦਾਸ ਦੇ ਵਿੱਚ ਵੀ ਆਉਂਦਾ ਨਾ, ਸਟਾਰਟਿੰਗ ਦੇ ਵਿੱਚ ਅਰਦਾਸ ਦੇ ਵਿੱਚ ਵੀ, ਤਾਂ ਉਹ ਵੀ ਸਾਡੇ ਸੁਖਮਨੀ ਸਾਹਿਬ ਦੀ ਇਹ ਬਾਣੀ ਅਰਦਾਸ ਦੇ ਵਿੱਚ ਸਟਾਰਟਿੰਗ ਦੇ ਵਿੱਚ ਆਉਂਦੀ ਆ। ਠੀਕ ਆ, ਇਹ ਸਾਰੀਆਂ ਤੁਸੀਂ ਨਾਲ ਨਾਲ ਐਡ ਆਨ ਕਰ ਲਓ। ਠੀਕ ਆ, ਮੇਰਾ ਮਨ ਲੋਚੇ, ਇਹ ਵਾਲਾ ਵੀ ਪੁੱਤ, ਇਹ ਸਾਰੀਆਂ ਐਡ ਆਨ ਕਰ ਲਓ। ਇਹ ਮਤਲਬ ਸੌਰੀ, ਇਹ ਸਾਡੀ ਅਰਦਾਸ ਦੇ ਵਿੱਚ ਆਉਂਦਾ ਹੁੰਦਾ ਸਟਾਰਟਿੰਗ ਦੇ ਵਿੱਚ। ਓਕੇ, ਤੁਸੀਂ ਕਮੈਂਟ ਦੇ ਵਿੱਚ ਦੱਸੋ ਅਰਦਾਸ ਦੇ ਵਿੱਚ ਸਾਨੂੰ ਕਿੰਨੇ ਗੁਰੂ ਸਾਹਿਬਾਨ ਦੀ ਬਾਣੀ ਮਿਲਦੀ ਆ? ਜਦੋਂ ਅਸੀਂ ਅਰਦਾਸ ਕਰਦੇ ਆ, ਉਹਦੇ ਵਿੱਚ ਕਿੰਨੇ ਗੁਰੂ ਜੀ ਦੀ ਬਾਣੀ ਐਡ ਆ? ਓਕੇ, ਆਪਾਂ ਆਉਣ ਵਾਲੀ ਕਲਾਸਾਂ ਦੇ ਵਿੱਚ ਜਦੋਂ ਅਰਦਾਸ, ਜਦੋਂ ਗੁਰੂ ਗ੍ਰੰਥ ਸਾਹਿਬ ਕਰਾਂਗੇ ਨਾ, ਉਹ ਤੋਂ ਬਾਅਦ ਅਰਦਾਸ ਕਰਾਂਗੇ, ਉਹਦੇ ਵਿੱਚ ਦੇਖਾਂਗੇ। ਓਕੇ, ਇਹਦਾ ਸਕਰੀਨਸ਼ਾਟ ਲੈ ਲਓ ਤੇ ਨਾਲ ਐਡ ਔਨ ਕਰ ਲਓ। ਓਕੇ, ਹੁਣ ਤੁਹਾਡੇ ਹੋ ਗਏ, ਕਰ ਲਿਆ ਹੋਊਗਾ ਇਹਦਾ। ਹੁਣ ਤੁਹਾਡੇ ਆ ਗਏ ਅਖਾਣ ਮੁਹਾਵਰੇ। ਤਾਂ ਪਹਿਲਾਂ ਨਾਲ ਹੀ ਤੁਹਾਡੇ ਆਨਸਰ ਦਿੱਤਾ ਹੋਇਆ, ਸੁੱਕ ਕੇ ਤੀਲਾ ਹੋਣਾ, ਬਿਮਾਰੀ ਕਾਰਨ ਜਾਂ ਫਿਕਰ ਕਰਕੇ, ਕੋਈ ਗੱਲ ਕਰਕੇ ਪਤਲੇ ਹੋ ਜਾਣਾ। ਸੁੱਕੇ ਬਾਗਾਂ ਦਾ ਹਰੇ ਹੋਣਾ, ਸੁੱਕੇ ਬਾਗਾਂ ਦੇ ਹਰੇ ਹੋਣਾ, ਉਦਾਸੀ, ਕੋਈ ਕਾਫੀ ਲੰਬੇ ਟਾਈਮ ਤੋਂ ਉਦਾਸ ਆ, ਉਹਦੇ ਵਿੱਚ ਕੋਈ ਖੁਸ਼ੀ ਦੀ ਗੱਲ ਆ ਜਾਣੀ, ਉਦਾਸੀ ਵਾਲਾ ਜਿਹੜੇ ਮਤਲਬ ਸੀਗਾ ਉਹ ਖੁਸ਼ੀ ਦੇ ਵਿੱਚ ਚੇਂਜ ਹੋ ਜਾਣਾ। ਠੀਕ ਆ, ਇਹਨਾਂ ਨੂੰ ਨਾਲ ਨਾਲ ਐਡ ਆਨ ਕਰ ਲਓ। ਵੈਸੇ ਇਹ ਬਹੁਤ ਸੌਖੇ ਨੇ, ਅੱਜ ਅਸੀਂ ਐਡ ਆਨ ਕਰੇ ਨੇ। ਜਿਵੇਂ ਸ਼ੇਰ ਹੋ ਜਾਣਾ, ਦਲੇਰ ਹੋ ਜਾਣਾ, ਕਿ ਤੂੰ ਤਾਂ ਬੜਾ ਸ਼ੇਰ ਹੋ ਗਿਆ। ਹੱਦ ਬੰਨਾ ਨਾ ਹੋਣਾ, ਬਹੁਤ ਵੱਧ ਖਰਚ ਹੋਣਾ, ਜਾਂ ਕਿ ਮਤਲਬ ਯਾਰ ਤੂੰ ਤਾਂ ਕੋਈ ਹੱਦ ਬੰਨੇ 'ਚ ਰਹਿ, ਕਿ ਕੋਈ ਹੱਦ ਬੰਨਾ ਹੀ ਨਹੀਂਗਾ, ਤਾਂ ਬਹੁਤ ਵੱਧ ਖਰਚ ਕਰਨਾ ਜਾਂ ਬਹੁਤ ਵੱਧ ਖਰਚ ਹੋਣਾ। ਠੀਕ ਆ, ਇਹ ਤੁਸੀਂ ਨਾਲ ਨਾਲ ਐਡ ਆਨ ਕਰ ਲਓ। ਤੇ ਅੱਜ ਦੀ ਕਲਾਸ ਪੁੱਤ ਇੱਥੋਂ ਤੱਕ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਜੋ ਵੀ ਸਵਾਲ ਪੁੱਛੇ ਨੇ ਆਨਸਰ ਕਰਨਾ। ਕਿਹੜਾ ਸੀਗਾ? ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਨੂੰ ਆਪਣੀ ਰਾਜਧਾਨੀ ਕਦੋਂ ਬਣਾਇਆ? ਲਾਹੌਰ ਦੇ ਉੱਪਰ ਕਿਹੜੀ ਮਿਸਲ ਦਾ ਰਾਜ ਸੀਗਾ? ਇਹ ਵਾਲੇ ਸਵਾਲ ਸੀਗੇ। ਤੇ ਮਿਲਦੇ ਆਪਾਂ ਅਗਲੀ ਕਲਾਸ ਦੇ ਵਿੱਚ। ਸ਼ੁਕਰੀਆ।